ਸਰ ਜੀ ਮੇਰਾ ਨਾਮ ਰਣਜੀਤ ਸਿੰਘ ਆਸੀ ਚੋਕਰਾਮ ਰਾੜਾ ਤੋਂ ਆ ਗੁਰਦਾਸਪੁਰੋਂ ਅਸੀਂ ਲੰਘ ਕੇ ਅੱਗੇ ਆਏ ਸਾਨੂੰ ਇੱਕ ਸ਼ਿਫਟ ਗੱਡੀ ਵਾਲਾ ਸੀ ਤੇ ਉਹ ਅਗਲੀ ਸਾਈਡ ਤੋਂ ਆਂੜਿਆ ਸੀ ਅਸੀਂ ਇੱਧਰੋਂ ਜਾਂਦੇ ਸੀ ਤੇ ਪਿੱਛੋਂ ਇੱਕ ਹਵਾ ਆਉਂੜਿਆ ਸੀ ਵੱਡਾ ਟੱਕਰ ਉਹਨੇ ਵੀ ਨਹੀਂ ਸਪੀਡ ਘੱਟ ਕੀਤੀ ਉਹ ਜੋ ਗੱਡੀ ਵਾਲਾ ਆਂੜਿਆ ਸੀ ਉਹਨੇ ਸਿੱਧੀ ਗੱਡੀ ਸਾਡੇ ਟਰੈਕਟਰ ਵੱਲੇ ਲਿਆਂਦੀ ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਟਰੈਕਟਰ ਥੱਲੇ ਲਾ ਦਿੱਤਾ ਸੜਕ ਤੋਂ ਇਸ ਕਾਰਨ ਸਾਡੀ ਟਰਾਲੀ ਪਲਟ ਗਈ ਬਾਕੀ ਸਾਡਾ ਨੁਕਸਾਨ ਕਾਫੀ ਹੋਇਆ ਐ ਦੇਖੋ ਹੁਣ ਆ ਸਾਡੇ ਮਜ਼ਦੂਰ ਲੱਗੇ ਹੋਏ ਆ ਟਰਾਲੀ ਲੋਡ ਕਰਨਾ ਇਹ ਸਾਨੂੰ ਡਬਲ ਖਰਚਾ ਪੈ ਰਿਹਾ ਜੋ ਸਾਡਾ ਉਹ ਗੱਡੀ ਵਾਲਾ ਆ ਰਿਹਾ ਸੀ ਉਹਨੇ ਇੱਕ ਵਾਰੀ ਨਹੀਂ ਸਾਡੇ ਲੱਗੇ ਆਣ ਕੇ ਪੁੱਛਿਆ ਕਿ ਭਾਈ ਬਚ ਗਏ ਜਾਂ ਕਿਵੇਂ ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਬਾਕੀ ਚਲੋ ਗੱਡੀਆਂ ਵਾਲਿਆਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਘਰੋਂ ਨਿਕਲਦੇ ਹੋ ਬਾਕੀ ਰਾਵਣ ਆਇਆ ਕਰੋ ਆਪਣੇ ਜਿੱਥੇ ਵੀ ਪਹੁੰਚਣਾ ਥੋੜਾ ਟਾਈਮ ਨਾਲ ਤੁਰਪਾ ਕਰੋ ਜੋ ਕਿ ਤੁਸੀਂ ਪਹਿਲਾਂ ਪਹੁੰਚ ਸਕੋ ਬਾਕੀ ਸਾਡਾ ਜੋ ਨੁਕਸਾਨ ਹੋਇਆ ਉਹ ਸਾਨੂੰ ਪਤਾ ਵਾ ਬੜੀ ਵਧੀਆ ਸੀ ਉਸ ਦੀ ਜਾਨ ਬਚਾਈ ਆ ਚਲੋ ਨਾ ਸੀ ਉਸ ਨੂੰ ਬਚਾਇਆ ਸਾਡਾ ਟਰੈਕਟਰ ਜਦੋਂ ਥੱਲੇ ਉਤਰ ਗਿਆ ਉਹ ਬੜਾ ਵਧੀਆ ਸਾਫ਼ ਨਿਕਲ ਗਿਆ ਉਸ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਪੁੱਛਿਆ ਕਿ ਬਾਈ ਤੁਸੀਂ ਬਚ ਗਏ ਹੋ ਜਾਂ ਕਿਵੇਂ-ਕਿਵੇਂ ਨਹੀਂ ਜੇ ਅਸੀਂ ਨਾ ਰੋਕਦੇ ਜਾਂ ਥੱਲੇ ਨਾ ਗੱਡੀ ਕਰਦੇ ਟਰੈਕਟਰਕ ਨਾ ਕਰਦੇ ਉਹ ਸਾਡੇ 'ਚ ਸਿੱਧਾ ਵੱਜਣਾ ਸੀ ਬੰਪਰ ਦੇ ਨਾਲ ਵੱਜਣਾ ਸੀ ਉਸ ਵੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਹੋਣਾ ਸੀ ਪਰ ਜੋ ਵੱਜ ਜਾਂਦਾ ਸਪੀਡ ਕਾਫੀ ਸੀ ਉਹ 60-70 ਤੋਂ ਸਪੀਡ ਤੋਂ ਉੱਪਰ ਸੀ ਜੋ ਵੱਜ ਜਾਂਦਾ ਤਾਂ ਫਿਰ ਉਸ ਦਾ ਵੀ ਨੁਕਸਾਨ ਹੀ ਸਾਡਾ ਤਾਂ ਚਲੋ ਜੋ ਹੋਣਾ ਸੀ ਉਹ ਹੀ ਜਾਣਾ ਸੀ ਪਿਛਲਾ ਜਿਹੜਾ ਟਰਾਲਾ ਆ ਰਿਹਾ ਸੀ ਟਿਪਰ ਆ ਰਿਹਾ ਸੀ ਉਹਦੀ ਉਹ ਭਾਜੀ ਪ੍ਰੈਸ਼ਰ ਦਾ ਲੋਡ ਸੀ ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ ਉਹ ਦਾ ਕ੍ਰੋਸ ਕਰ ਰਿਹਾ ਜਿਹੋ ਅੱਗੋਂ ਗੱਡੀ ਵਾਲਾ ਸੀ ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ ਜੇ ਉਹ ਗੱਡੀ ਵਾਲਾ ਰੋਕ ਲੈਂਦਾ ਤਾਂ ਆਰਾਮਣਾ ਨਿਕਲ ਜਾਣਾ ਸੀ ਦੋਨੋਂ ਗੰਨਾ ਕਿਹੜੀ ਮਿਲ ਲੈ ਕੇ ਜਾ ਰਹੇ ਹਾਂਜੀ ਬਸ ਕਿੜੀ ਮਿਲ ਜਾ ਰਹੇ ਸੀ ਪਰ ਸਾਸੀ ਦਾ ਰਾਹ ਜੇ ਰਹਿ ਗਿਆ ਖਲਦੇ ਕਿੰਨਾ ਕੁ ਨੁਕਸਾਨ ਹੋ ਗਿਆ ਸਾਡਾ ਸਰ ਨੁਕਸਾਨ ਟਰਾਲੀ ਦਾ ਇਹ ਹੀਟਲੀ ਸੈਟ ਦਾ ਰਿਮ ਆ ਉਹ ਵੀ ਪਾੜ ਚੁੱਕਾ ਹੈ ਤੇ ਸਰ ਸਾਡੇ ਟਰੈਕਟਰ ਦਾ ਵੀ ਨੁਕਸਾਨ ਆ ਸਪੈਂਡਲ ਟੁੱਟ ਗਿਆ ਸੀ ਉਹ ਉਹਨਾਂ ਗੈरेज ਤੇ ਦੇਖ ਕੇ ਆਏ ਆ ਬਾਕੀ ਅਸੀਂ ਇਹ ਬਗਾਨੇ ਟਰੈਕਟਰ ਕਾਲੀ ਮੰਗ ਕੇ ਲਿਆਂਦੇ ਆ ਗੰਨਾ ਵੀ ਥੋੜਾ ਬਹੁਤਾ ਖਰਾਬ ਹੋਇਆ ਹਾਂ ਹਾਂ ਸਰ ਗੰਨਾ ਦਾ ਤਾਂ ਸਾਹਮਣੇ ਹੀ ਆ ਡਿਲੀਵਰ ਵੀ ਡਬਲ ਪੈ ਗਈ ਹਾਂਜੀ ਸਰ ਜੇ ਇਹ ਜੋ ਵੱਡ ਟੋਕੋ ਇਹ ਹੁਣ ਇਹ ਜ਼ਿਆਦਾਤਰ ਚੱਕਿਆ ਨਹੀਂ ਜਾਣਾ ਮੋਟਾ ਮੋਟਾ ਚੱਕਰੇ ਆ